ਜਿਨ੍ਹਾਂ ਨੇ ਇਸ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ। ਗੱਲ ਕਰਦੇ ਹਾਂ ਲੋਕ ਸਭਾ ਚੋਣਾਂ ਨੂੰ ਲੈ ਕੇ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਦੇ ਹੱਕ ਦੇ ਵਿੱਚ ਹੈਬੋਵਾਲ ਦੇ ਵਿੱਚ ਇੱਕ ਵਿਸ਼ਾਲ ਰੈਲੀ ਕੱਢੀ। ਇਸ ਰੈਲੀ ਨੂੰ ਲੈ ਕੇ ਇਲਾਕਾ ਦੇ ਕੁਝ ਲੋਕ ਖੁਸ਼ ਦਿਖਾਈ ਦਿੱਤੇ ਤੇ ਕੁਝ ਨਾਰਾਜ਼। ਇਸ ਰੈਲੀ ਨੂੰ ਲੈ ਕੇ ਦੁਕਾਨਾਂ ਸਾਰੀਆਂ ਬੰਦ ਦਿਖਾਈ ਦਿੱਤੀਆਂ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਰੋਸ ਦੇਖਣ ਨੂੰ ਮਿਲਿਆ ਅਤੇ ਆਵਾਜਾਈ ਨੂੰ ਲੈ ਕੇ ਲੋਕਾਂ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਸਾਡੇ ਵੱਲੋਂ ਸਵਾਲ ਪੁੱਛੇ ਜਾਣ ਤੋਂ ਬਾਅਦ ਰਾਹਗੀਰਾਂ ਨੇ ਕੈਮਰੇ ਸਾਹਮਣੇ ਬੋਲਣ ਤੋਂ ਮਨਾਹੀ ਕਰ ਦਿੱਤੀ। ਇਸ ਰੈਲੀ ਦੇ ਵਿੱਚ ਦੂਰ ਦਰਾਡੇ ਲੋਕਾਂ ਨੇ ਹਿੱਸਾ ਲਿਆ, ਕਿਉਂਕਿ ਇਸ ਇਲਾਕੇ ਦੇ ਵਿੱਚ ਕਾਂਗਰਸ ਪਾਰਟੀ ਦੇ ਵਰਕਰਾਂ ਦਾ ਗੜ੍ਹ ਮੰਨਿਆ ਜਾਂਦਾ ਹੈ। ਹਾਂਜੀ ਸਿੱਧੂ ਸਾਹਿਬ, ਅੱਜ ਸੀਐਮ ਸਾਹਿਬ ਆ ਰਹੇ ਆ, ਕੀ ਅੱਜ ਹੈਗੇ?
ਅੱਜ ਮਾਨ ਸਾਹਿਬ ਦੀ ਆਮਦ ਤੇ ludhiana ਪੂਰਾ ਪੂਰਾ ਸ਼ਹਿਰ ਪੱਬਾਂ ਭਾਰਾ। ਦੁਪਹਿਰ ਤੋਂ ਲੈ ਕੇ ਹੀ ਲੋਕਾਂ ਦਾ ਜਮਾਵੜਾ ਲੱਗਿਆ ਹੈ। ਵੱਡੀ ਗਿਣਤੀ ਵਿੱਚ ਨੌਜਵਾਨ, ਬਜ਼ੁਰਗ, ਮਾਤਾਵਾਂ, ਭੈਣਾਂ ਸੜਕਾਂ ਤੇ ਆ ਕੇ ਖੜੀਆਂ ਆਪਣੇ ਮਹਿਬੂਬ ਨੇਤਾ ਦੇ ਝਲਕ ਪਾਉਣ ਲਈ। ਮੈਂ ਸਮਝਦਾ ਇਹ ਭਗਵੰਤ ਮਾਨ ਸਾਹਿਬ ਦੇ ਕੀਤੇ ਕੰਮਾਂ ਤੇ ਲੋਕ ਉਹਨਾਂ ਦੇ ਸਤਿਕਾਰ ਵਜੋਂ ਖੜੇ ਨੇ। ਸ੍ਰੀ ਅਰਵਿੰਦ ਕੇਜਰੀਵਾਲ ਤੇ ਸਰਦਾਰ ਭਗਵੰਤ ਸਿੰਘ ਮਾਨ ਪਹਿਲੇ ਮੁੱਖ ਮੰਤਰੀ ਨੇ, ਪਹਿਲੇ ਪਾਰਟੀ ਮੁਖੀ ਨੇ, ਜਿਨ੍ਹਾਂ ਨੇ ਰਾਜਨੀਤੀ ਦੇ ਮਾਇਨੇ ਬਦਲੇ ਨੇ, ਲੋਕਾਂ ਨੂੰ ਦੱਸਿਆ ਕਿ ਰਾਜਨੀਤੀ ਸਿਰਫ ਰਾਜ ਕਰਨ ਲਈ ਨਹੀਂ, ਸੇਵਾ ਲਈ ਹੁੰਦੀ ਹੈ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ
ਜਿੰਦਾਬਾਦ। ਲੋਕਾਂ ਵੱਲੋਂ
ਮੈਂ ਕਿਹਾ ਲੋਕਾਂ ਵੱਲੋਂ ਆਪਣੀ ਜਿਹੜੀ ਹੈਗਾ ਪੂਰੀ ਹੈਗੀ ਆ ਜਿਹੜੀ ਹੈਗੀ ਸਪੋਰਟ,
ਲੋਕਾਂ ਦੀ ਸਪੋਰਟ ਵੀ ਇਹਦਾ। ਦੇਖੋ, ਹਜ਼ਾਰਾਂ ਦੀ ਗਿਣਤੀ ਵਿੱਚ ਨੌਜਵਾਨ ਸਾਰੇ ਸ਼ਹਿਰੀ ਇੱਥੇ ਆ ਕੇ ਖੜੇ ਨੇ ਦੁਪਹਿਰ ਤੋਂ। ਕਿਸੇ ਨੂੰ ਗਰਮੀ ਨਹੀਂ ਲੱਗਦੀ, ਕਿਸੇ ਨੂੰ ਪਿਆਸ ਨਹੀਂ ਲੱਗਦੀ, ਸਾਰੇ ਐਨ ਆਰਾਮ ਨਾਲ ਖੜੇ ਨੇ। ਮੈਂ ਆਪਣੇ ਦਫ਼ਤਰ ਤੋਂ 6 ਕਿਲੋਮੀਟਰ ਮੋਟਰਸਾਈਕਲ ਚਲਾ ਕੇ ਆਇਆ, ਸੌਆਂ ਦੀ ਗਿਣਤੀ ਦੀ ਮੋਟਰਸਾਈਕਲ ਮੇਰੇ ਨਾਲ ਸੀ। ਕਿਸੇ ਨੇ ਕੋਈ ਉਲੰਘਣਾ ਨਹੀਂ ਕਰੀ, ਆਰਾਮ ਨਾਲ ਜਿੱਦਾਂ ਕੀੜੀਆਂ ਲਾਈਨ ਲਾ ਕੇ ਤੁਰਦੇ ਨੇ, ਐਸੇ ਤਰ੍ਹਾਂ ਮੇਰੇ ਪਿੱਛੇ ਭਗਵੰਤ ਸਿੰਘ ਮਾਨ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ ਕਰਦੇ ਨੌਜਵਾਨ ਇੱਥੇ ਤੱਕ ਪਹੁੰਚੇ।
ਹਾਂ ਵੀ ਛੋਟੇ ਵੀਰ, ਕੀ ਨਾਮ ਹੈ ਤੇਰਾ?
ਮੇਰਾ ਨਾਮ ਰਾਜਵੰਤ ਸਿੰਘ ਹੈ ਜੀ।
ਤੇ ਆਪਣਾ ਕਿਹੜਾ ਪਿੰਡ ਤੁਹਾਡਾ?
ਮੇਰਾ ਪਿੰਡ ਕੰਨੀਆ ਹੁਸੈਨੀ ਹੈ ਜੀ, ਹਲਕਾ ਜਗਰਾਉਂ ਹੈ ਜੀ।
ਹਲਕਾ ਜਗਰਾਉਂ, ਤੇ ਇੱਥੇ ਫਿਰ ਐਡੀ ਦੂਰ ਕਿਵੇਂ ਆ ਗਏ?
ਇਹ ਅਸੀਂ ਮਾਨ ਸਾਹਿਬ ਦੇ ਰੋਡ ਸ਼ੋਅ ਤੇ ਪਹੁੰਚੇ ਹਾਂ ਜੀ, ਆਪਣੀ ਮਰਜ਼ੀ ਨਾਲ ਆਏ ਹਾਂ।
ਅੱਛਾ।
ਤੇ ਸਾਨੂੰ ਤਕਰੀਬਨ ਬਿੱਟੂ ਨੂੰ ਅਸੀਂ ਦਿੱਤੇ ਸੀਗੇ 5 ਸਾਲ ਤੇ 10 ਸਾਲ ਬਿੱਟੂ ਨੇ ਕੁਝ ਵੀ ਨਹੀਂ ਕੀਤਾ ਸਾਡੇ ਪਿੰਡਾਂ ਦੇ ਵਿੱਚ।
ਅੱਛਾ।
ਹਾਂ, ਪਿਛੜੇ ਇਲਾਕੇ ਨਹੀਂ ਨਹੀਂ, ਕੁਝ ਨਹੀਂ ਕੀਤਾ ਜੀ, ਗਿਆ ਹੀ ਨਹੀਂ ਪਿੰਡਾਂ 'ਚ।
ਮੈਂ ਕੰਮ ਹੀ ਬੜੇ ਕੀਤੇ।
ਹਾਂਜੀ, 2 ਸਾਲ ਨਹੀਂ ਨਹੀਂ, ਗਏ ਨਹੀਂ ਗੇ ਪਿੰਡਾਂ 'ਚ ਗਏ ਨੀ।
ਜਦ ਦੇ ਐਮਪੀ ਬਣੇ ਇੱਕ ਵਾਰੀ ਕਿਹੜਾ?
ਵੋਟਾਂ ਮੰਗਣ ਜ਼ਰੂਰ ਗਏ ਸੀਗੇ ਜੀ, ਸੋਮਾ ਸੋਮਾ ਖਾ ਕੇ ਆ ਗਏ, ਕਹਿੰਦੇ ਆਵਾਂਗੇ। ਸਾਡੇ ਪਿਛੜੇ ਇਲਾਕੇ ਦੇ ਵਿੱਚ ਵਿਕਾਸ ਜਮਾ ਨਹੀਂ ਹੋਇਆ ਜੀ।
ਅੱਛਾ।
ਹਾਂਜੀ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਬਹੁਤ ਵਧੀਆ ਕੰਮ ਹੋ ਰਿਹਾ ਜੀ। ਮੇਰੇ ਪਿੰਡ ਪਹਿਲਾਂ ਕੁਝ ਵੀ ਹੈ ਨਹੀਂ ਸੀਗਾ, ਹੁਣ ਮੁਹੱਲਾ ਕਲੀਨਿਕ ਬਣਿਆ ਹੋਇਆ ਜੀ, ਜਿੱਥੇ ਫ੍ਰੀ ਇਲਾਜ, ਦਵਾਈਆਂ ਦਵਾਈਆਂ ਸਭ ਕੁਝ ਮੁਫਤ ਮਿਲਦਾ ਜੀ ਗਰੀਬ ਪਰਿਵਾਰ।
ਐਮਐਲਏ ਕੌਣ ਤੁਹਾਡੇ ਉੱਥੇ, ਆਮ ਆਦਮੀ ਪਾਰਟੀ ਦੇ?
ਹਾਂਜੀ, ਆਮ ਆਦਮੀ ਪਾਰਟੀ ਦੇ।
ਕੀ ਨਾਮ ਉਹਨਾਂ ਦਾ?
ਮੈਡਮ ਸਰਬਜੀਤ ਕੌਰ ਮਾਣੂਕੇ।
ਹੈ?
ਮੈਡਮ ਸਰਬਜੀਤ ਕੌਰ ਮਾਣੂਕੇ।
ਹਾਂ, ਕਿਵੇਂ ਕਰਦੇ ਆ ਕੰਮ ਕੁਮ? ਠੀਕ ਅੱਛਾ।
ਬਹੁਤ ਵਧੀਆ ਕੰਮ ਕਰਦੇ ਆ ਜੀ। ਹਾਂਜੀ, ਪਰਿਵਾਰ ਵਾਂਗੂ ਮਿਲਦੇ ਆ ਜੀ ਹਰੇਕ ਵਰਕਰ ਦੇ ਨਾਲ।
ਅੱਛਾ।
ਹਾਂਜੀ, ਕੋਈ ਮਰਜ਼ੀ ਚਲੇ ਜੀ, ਕਿਸੇ ਉਹਦੇ ਵਿੱਚ ਐ ਨਹੀਂ ਹੈਗਾ ਜੀ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੰਮ ਕਰਦੇ ਜੀ ਸਾਰੀਆਂ ਪਾਰਟੀਆਂ ਦੇ।
ਤੇ ਕੀ ਲੱਗਦਾ ਐਤਕੀ ਐਮਪੀ ਕੌਣ ਬਣੂ?
ਐਮਪੀ ਸਾਡੇ ਪੱਪੀ ਜੀ।
ਅੱਛਾ।
ਹਾਂਜੀ।
ਜਿਤਾਵਾਂਗੇ ਸੀਟ ਜੀ।
ਅੱਛਾ।
ਹਾਂਜੀ।